ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ DujiUdasi ਕੀਤੀ, DujiUdasi ਉਹਨਾਂ ਨੇ ਦੱਖਣ ਦਿਸ਼ਾ ਸੰਮਤ 1567 ਤੋਂ ਲੈ ਕੇ 1571 ਤੱਕ ਕੀਤੀ, ਜਿਸ ਵਿੱਚ ਸਰਸਾ ਦੇ ਪੀਰਾਂ ਨਾਲ ਚਰਚਾ, ਬੀਕਾਨੇਰ ਵਿੱਚ ਸਰੇਵੜੇ ਸਾਧੂ ਨਾਲ ਚਰਚਾ, ਕੋਢੇ ਰਾਕਸ਼ ਦਾ ਉਧਾਰ ਅਤੇ ਸੰਗਲਾਦੀਪ ਦੇ ਰਾਜੇ ਸ਼ਿਵਨਾਭ ਨੂੰ ਉਪਦੇਸ਼ ਬਾਰੇ ਦੱਸਾਂਗੇ। ਲਗਭਗ 2 ਸਾਲ ਦਾ ਸਮਾਂ ਕਰਤਾਰਪੁਰ ਵਿੱਚ ਬਤੀਤ ਕਰਕੇ ਗੁਰੂ ਜੀ ਭਾਈ ਭਾਗੀਰਥ ਅਤੇ ਭਾਈ ਬੁੱਢਾ ਆਦਿਕ ਕੁਝ ਸਿੱਖਾਂ ਨੂੰ ਆਪਣੇ ਪਰਿਵਾਰ ਪਾਸ ਛੱਡ ਕੇ ਆਪ ਫਿਰ ਲੋਕ ਭਲਾਈ ਵਾਸਤੇ ਲੋਕਾਈ ਨੂੰ ਸੋਧਣ ਵਾਸਤੇ ਵਿਸਾਖ ਸੰਮਤ 1567 ਵਿੱਚ ਚੜ੍ਹ ਪਏ। ਇਸ ਉਦਾਸੀ ਵਿੱਚ ਆਪ ਜੀ ਦੇ ਪੈਰੀਂ ਖੜਾਵਾਂ, ਹੱਥ ਵਿੱਚ ਡੰਡਾ, ਲੱਕ ਨੂੰ ਰੱਸੇ ਲਪੇਟੇ ਹੋਏ ਅਤੇ ਮੱਥੇ ਉੱਤੇ ਟਿੱਕਾ ਲਾਇਆ ਹੋਇਆ ਸੀ। ਸਰਸਾ ਦੇ ਪੀਰਾਂ ਨਾਲ ਚਰਚਾ। ਕਰਤਾਰਪੁਰ ਤੋਂ ਚੱਲ ਕੇ ਗੁਰੂ ਜੀ ਸੁਲਤਾਨਪੁਰ ਬੀਬੀ ਨਾਨਕੀ ਜੀ ਪਾਸ ਆਏ ਅਤੇ ਇੱਥੇ ਮੇਲ ਮਿਲਾਪ ਦੀਆਂ ਖੁਸ਼ੀਆਂ ਕਰਕੇ ਫਿਰ ਬਠਿੰਡੇ ਅਤੇ ਭਟਨੇਰ, ਹਨੂਮਾਨਗੜ੍ਹ ਆਦਿਕ ਨਗਰਾਂ ਦੇ ਰਸਤੇ ਸਰਸੇ ਪੁੱਜ ਗਏ। ਉਸ ਸਮੇਂ ਸਰਸਾ ਮੁਸਲਮਾਨ ਪੀਰਾਂ ਦਾ ਪ੍ਰਸਿੱਧ ਟਿਕਾਣਾ ਸੀ। ਪੀਰ ਨੇ ਪੁੱਛਿਆ, ਸੰਤ ਜੀ, ਤਪ ਕਰਨਾ ਚੰਗਾ ਹੈ ਕਿ ਨਹੀਂ? ਗੁਰੂ ਜੀ ਨੇ ਕਿਹਾ, ਜੇਕਰ ਮਨ ਵਿਕਾਰੀ ਹੋਵੇ ਅਤੇ ਸਰੀਰ ਦੇ ਬਲ ਕਰਕੇ ਵਿਕਾਰ ਕਰਦਾ ਹੋਵੇ ਤਾਂ ਸਰੀਰ ਨੂੰ ਨਿਰਬਲ ਕਰਕੇ ਮਨ ਨੂੰ ਸੋਧਣ ਵਾਸਤੇ ਤਪ ਕਰਨਾ ਠੀਕ ਹੈ, ਪਰ ਜੇਕਰ ਮਨ ਅਤੇ ਸਰੀਰ ਦੋਵੇਂ ਸ਼ੁੱਧ ਹੋਣ, ਕੋਈ ਵਿਕਾਰ ਨਾ ਕਰਦਾ ਹੋਵੇ ਤਾਂ ਇਸ ਨਾਮ ਸਿਮਰਨ ਕਰਨਾ ਚਾਹੀਦਾ ਹੈ। ਇਹ ਤਪਾਂ ਸਿਰ ਤਪ ਹੈ। ਪੀਰਾਂ ਨੇ ਕਿਹਾ, ਤੁਸੀਂ ਸਾਡੇ ਨਾਲ ਭੋਰੇ ਵਿੱਚ ਬੈਠ ਕੇ 40 ਦਿਨ ਦਾ ਤਪ ਕਰੋ, ਫਿਰ ਤੁਸੀਂ ਵੇਖਾਂਗੇ ਕਿ ਤੁਹਾਡੇ ਵਿੱਚ ਤਪ ਕਰਨ ਦੀ ਸ਼ਕਤੀ ਹੈ ਕਿ ਨਹੀਂ। ਤਦ ਗੁਰੂ ਜੀ ਖਵਾਜਾ ਸ਼ਮਸਦੀਨ, ਖਵਾਜਾ ਰੋਸ਼ਨਦੀਨ ਆਦਿ ਦੋ ਪੀਰਾਂ ਨਾਲ 40 ਦਿਨ ਦਾ ਚਿੱਲਾ ਕੱਟਣ ਵਾਸਤੇ ਵੱਖ-ਵੱਖ ਭੋਰਿਆਂ ਵਿੱਚ ਬੈਠ ਗਏ। ਪੀਰਾਂ ਨੇ ਜੌਂ ਦੇ ਦਾਣੇ ਅਤੇ ਪਾਣੀ ਦਾ ਸੇਵਨ ਕਰਕੇ 40 ਦਿਨ ਕੱਟੇ, ਪਰ ਗੁਰੂ ਜੀ ਨਿਰਾਹਾਰ ਹੀ ਨਾਮ ਸਿਮਰਨ ਵਿੱਚ ਬੈਠੇ ਰਹੇ। 40 ਦਿਨ ਪਿੱਛੋਂ ਜਦ ਪੀਰ ਅਤੇ ਗੁਰੂ ਜੀ ਬਾਹਰ ਆਏ ਤਾਂ ਪੀਰਾਂ ਦੇ ਸਰੀਰ ਨਿਰਬਲ ਅਤੇ ਚਿਹਰੇ ਮੁਰਝਾਏ ਹੋਏ ਸਨ, ਪਰ ਗੁਰੂ ਜੀ ਦਾ ਸਰੀਰ ਜਿਉਂ ਦਾ ਤਿਉਂ ਅਤੇ ਚਿਹਰਾ ਚੜ੍ਹਦੀਆਂ ਕਲਾਂ ਵਿੱਚ ਸੀ। ਇਸ ਤਰ੍ਹਾਂ ਗੁਰੂ ਜੀ ਦਾ ਤਪ ਦੇਖ ਕੇ ਪੀਰਾਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪ ਜੀ ਦੇ ਸਿਧਾਂਤ ਨੂੰ ਠੀਕ ਮੰਨਿਆ। ਸਰਸੇ ਵਿੱਚ ਗੁਰੂ ਜੀ ਦਾ ਇਸ ਯਾਦ ਵਿੱਚ ਗੁਰਦੁਆਰਾ ਕਾਇਮ ਹੈ ਅਤੇ ਪਾਸ ਹੀ ਪੰਜ ਪੀਰਾਂ ਦੀਆਂ ਕੋਠੜੀਆਂ ਹਨ।
ਬੀਕਾਨੇਰ ਵਿੱਚ ਸਰੇਵੜੇ ਸਾਧੂ ਨਾਲ ਚਰਚਾ। ਸਰਸੇ ਤੋਂ ਚੱਲ ਕੇ ਗੁਰੂ ਜੀ ਬੀਕਾਨੇਰ ਦੇ ਇਲਾਕੇ ਵਿੱਚੋਂ ਲੰਘ ਕੇ ਦੱਖਣ ਨੂੰ ਜਾ ਰਹੇ ਸਨ ਕਿ ਆਪ ਜੀ ਦੀ ਇੱਕ ਸਰੇਵੜੇ ਸਾਧੂ ਨਾਲ ਚਰਚਾ ਹੋਈ। ਇਸ ਚਰਚਾ ਵਿੱਚ ਗੁਰੂ ਜੀ ਨੇ ਸਰੇਵੜਿਆਂ ਦੇ ਧਰਮ ਸੰਬੰਧੀ ਇਹ ਸ਼ਬਦ ਉਚਾਰਨ ਕੀਤਾ: ਸਿਰ ਖੁਹਾਈ ਪੀਵੇ ਮਲਵਾੜੀ, ਜੂਠਾ ਮੰਗ ਮੰਗ ਖਾਏ। ਫੋਲ ਫਦੀਹਤੀ ਮੂੰਹੀਂ ਲੈਣੀ, ਭੜਾਸਾਂ ਪਾਣੀ ਦੇਖ ਸਗਾਹੀ। ਭੇਡਾਂ ਵਾਂਗੀ ਸਿਰ ਖੁਹਾਇਨੀ, ਭਰੀਅਨ ਹੱਥ ਸੁਆਹੀ। ਮਾਉ ਪੀਉ ਕਿਰਤ ਗਵਾਇਨੀ, ਟੱਬਰ ਰੋਹਨ ਤਾਹੀ, ਆਦਿ ਆਦਿ। ਵਾਰ ਮਾਨ ਸ਼ਲੋਕ ਮਹੱਲਾ ਪਹਿਲਾ, ਪੰਨਾ 149। ਆਪ ਜੀ ਨੇ ਦੱਸਿਆ ਕਿ ਪਾਣੀ ਸਭ ਜੀਵਾਂ ਦਾ ਮੂਲ ਹੈ, ਇਸ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੈ। ਜਿਸ ਨੂੰ ਤੁਸੀਂ ਜੀਵ ਹੱਤਿਆ ਦੇ ਦੋਸ਼ ਤੋਂ ਬਚਣ ਵਾਸਤੇ ਵਰਤਣ ਤੋਂ ਸੰਕੋਚ ਕਰਦੇ ਹੋ, ਮੈਲਾ ਕੁਚੈਲਾ ਖਾਂਦੇ ਹੋ ਅਤੇ ਸਿਰ ਦੇ ਵਾਲਾਂ ਨੂੰ ਹੱਥਾਂ ਨੂੰ ਸੁਆਹ ਲਾ ਕੇ ਪੁੱਟਦੇ ਹੋ ਇਤਿਆਦਿ, ਤੁਹਾਡੇ ਨਿਯਮ ਧਾਰਨ ਕਰਨ ਨਾਲ ਮੁਕਤੀ ਨਹੀਂ ਹੋ ਸਕਦੀ। ਕੋਡੇ ਰਾਕਸ਼ ਦਾ ਉਧਾਰ। ਇਸ ਤੋਂ ਅੱਗੇ ਵਿੰਧਿਆਚਲ ਦੇ ਦੱਖਣੀ ਜੰਗਲਾਂ ਵਿੱਚ ਰਹਿਣ ਵਾਲੇ ਇੱਕ ਆਦਮਖੋਰ ਭੀਲ ਕੋਡੇ ਸ਼ਾਹ ਗਏ। ਕੋਡਾ ਮਰਦਾਨੇ ਨੂੰ ਤੇਲ ਵਿੱਚ ਤਲ ਕੇ ਖਾਣ ਲੱਗਾ ਸੀ, ਪਰ ਸਮੇਂ ਸਿਰ ਪਹੁੰਚ ਕੇ ਗੁਰੂ ਜੀ ਨੇ ਮਰਦਾਨੇ ਦੀ ਰੱਖਿਆ ਕੀਤੀ ਅਤੇ ਕੋਡੇ ਨੂੰ ਧਰਮ ਦੀ ਕਿਰਤ ਕਰਕੇ ਖਾਣਾ, ਜੀਵਾਂ ਅਤੇ ਦਇਆ ਕਰਨੀ ਅਤੇ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਰਾਖਸ਼ ਜੀਵਨ ਤੋਂ ਦੇਵਤਾ ਜੀਵਨ ਵਾਲਾ ਬਣਾ ਦਿੱਤਾ। ਸੰਗਲਾਦੀਪ ਦੇ ਰਾਜੇ ਸ਼ਿਵਨਾਭ ਨੂੰ ਉਪਦੇਸ਼। ਕੋਡੇ ਦਾ ਜੀਵਨ ਸੁਧਾਰ ਕੇ ਗੁਰੂ ਜੀ ਨਦੀਆਂ, ਪਹਾੜਾਂ, ਜੰਗਲਾਂ, ਨਗਰਾਂ, ਸ਼ਹਿਰਾਂ ਅਤੇ ਉਜਾੜਾਂ ਵਿੱਚੋਂ ਲੰਘਦੇ ਹੋਏ ਬੇਅੰਤ ਜੀਵਾਂ ਦਾ ਸੁਧਾਰ ਅਤੇ ਉਧਾਰ ਕਰਦੇ ਹੋਏ ਨਾਗਾਪਟਮ ਤੋਂ ਸਮੁੰਦਰ ਦੇ ਕਿਨਾਰੇ ਰਮੇਸ਼ਵਰਮ ਪੁੱਜੇ। ਰਾਵਣ ਨਾਲ ਯੁੱਧ ਕਰਕੇ ਸੀਤਾ ਜੀ ਨੂੰ ਲਿਆਉਣ ਵਾਸਤੇ ਜਦ ਰਾਮ ਚੰਦਰ ਜੀ ਸਮੁੰਦਰ ਪਾਰ ਕਰਨ ਵਾਸਤੇ ਪੁਲ ਤਿਆਰ ਕਰਨ ਲੱਗੇ ਤਾਂ ਆਪ ਜੀ ਨੇ ਇੱਥੇ ਪਹਿਲਾਂ ਸ਼ਿਵਲਿੰਗ ਸਥਾਪਨ ਕਰਕੇ ਆਪਣੇ ਇਸ਼ਟ ਸ਼ਿਵ ਜੀ ਦੀ ਪੂਜਾ ਕੀਤੀ ਸੀ, ਜਿਸ ਕਰਕੇ ਇਸ ਸਥਾਨ ਦਾ ਨਾਮ ਈਸ਼ਵਰ ਰਮੇਸ਼ਵਰ ਪ੍ਰਸਿੱਧ ਹੋਇਆ। ਸੰਗਲਾਦੀਪ ਪਹੁੰਚ ਕੇ ਗੁਰੂ ਜੀ ਨੇ ਰਾਜੇ ਸ਼ਿਵਨਾਭ ਨੂੰ ਸਤਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਗੁਰੂ ਜੀ ਦੀ ਆਗਿਆ ਅਨੁਸਾਰ ਰਾਜੇ ਨੇ ਸਤਸੰਗ ਕਰਨ ਵਾਸਤੇ ਇੱਕ ਧਰਮਸ਼ਾਲਾ ਬਣਵਾਈ ਅਤੇ ਸਤਸੰਗ ਦੀ ਨੀਂਹ ਰੱਖੀ। ਹਠ ਯੋਗ ਅਨੁਸਾਰ ਪ੍ਰਾਣਾਯਾਮ ਕਰਨ ਵਾਸਤੇ ਗੁਰੂ ਜੀ ਨੇ ਰਾਜੇ ਨੂੰ ਜੋ ਸਾਧਨ ਸਮਝਾਏ, ਉਹ ਇੱਕ ਪੋਥੀ ਦੇ ਰੂਪ ਵਿੱਚ ਲਿਖਿਆ ਗਿਆ, ਜਿਸ ਦਾ ਨਾਮ ਪ੍ਰਾਣ ਸੰਗਲੀ ਪ੍ਰਸਿੱਧ ਹੋਇਆ। ਗੁਰਮਤਿ ਦੇ ਅਨੁਕੂਲ ਨਾ ਹੋਣ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਬਾਣੀ ਸੰਗ੍ਰਹਿ ਕਰਨ ਸਮੇਂ ਇਸ ਨੂੰ ਅੰਗੀਕਾਰ ਨਹੀਂ ਸੀ ਕੀਤਾ। ਕਜਲੀ ਬਨ ਵਿੱਚ ਭਰਭਰੀ ਜੋਗੀ ਨਾਲ ਚਰਚਾ। ਮੈਸੂਰ ਰਾਜ ਵਿੱਚ ਬੀਜਾਪੁਰ ਦੇ ਇਲਾਕੇ ਵਿੱਚ ਇੱਕ ਸੰਘਣੇ ਜੰਗਲ ਦਾ ਨਾਮ ਕਜਲੀ ਬਨ ਹੈ। ਇਸ ਬਨ ਵਿੱਚ ਜੋਗੀਆਂ ਦਾ ਇੱਕ ਆਸ਼ਰਮ ਸੀ। ਇਸ ਆਸ਼ਰਮ ਵਿੱਚ ਜਦ ਗੁਰੂ ਜੀ ਗਏ ਤਾਂ ਜੋਗੀਆਂ ਦੇ ਮੁਖੀ ਭਰਥਰੀ ਨਾਲ ਆਪ ਜੀ ਦੀ ਚਰਚਾ ਹੋਈ। ਜਦ ਭਰਥਰੀ ਨੇ ਕਿਹਾ, ਤੁਸੀਂ ਯੋਗ ਸਾਧਨਾ ਕਰ ਲਓ, ਤਾਂ ਆਪ ਜੀ ਨੇ ਕਿਹਾ, ਤੁਹਾਡੇ ਹਠ ਯੋਗ ਨਾਲ ਸਰੀਰ ਨੂੰ ਕਸ਼ਟ ਹੁੰਦਾ ਹੈ, ਜਿਸ ਕਰਕੇ ਮਨ ਵੀ ਇਸ ਤੋਂ ਭੱਜਦਾ ਹੈ, ਟਿਕਦਾ ਨਹੀਂ ਹੈ। ਮਨ ਦੇ ਨਾ ਟਿਕਣ ਕਰਕੇ ਪਰਮ ਤੱਤ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਅਸੀਂ ਆਪਣੀ ਲਿਵ ਕਰਤਾਰ ਨਾਲ ਜੋੜੀ ਰੱਖਦੇ ਹਾਂ, ਜਿਸ ਨਾਲ ਸਰੀਰ ਨੂੰ ਕੋਈ ਕਸ਼ਟ ਨਹੀਂ ਹੁੰਦਾ ਅਤੇ ਮਨ ਖਿੜਿਆ ਤੇ ਟਿਕਿਆ ਰਹਿੰਦਾ ਹੈ। ਇਹ ਸਾਡਾ ਸਹਿਜ ਯੋਗ ਹੈ, ਜਿਸ ਨੂੰ ਅਸੀਂ ਸਦਾ ਹੀ ਧਾਰਨ ਕਰੀ ਰੱਖਦੇ ਹਾਂ। ਫਿਰ ਭਰਥਰੀ ਨੇ ਕਿਹਾ, ਅਸੀਂ ਸ਼ਰਾਬ ਮਦ ਦਾ ਪਿਆਲਾ ਪੀ ਕੇ ਅਖੰਡ ਘੋਰ ਸਮਾਧੀ ਲਾਉਂਦੇ ਹਾਂ ਅਤੇ ਸਾਨੂੰ ਅਲਖ ਨਿਰੰਜਨ ਦੇ ਦਰਸ਼ਨ ਹੁੰਦੇ ਹਨ। ਗੁਰੂ ਜੀ ਨੇ ਕਿਹਾ, ਅਸੀਂ ਨਾਮ ਰਸ ਦਾ ਪਿਆਲਾ ਪੀ ਕੇ ਸਦਾ ਹੀ ਮਤਵਾਲੇ ਰਹਿੰਦੇ ਹਾਂ ਅਤੇ ਸਾਡੀ ਰਾਤ ਦਿਨ ਲਿਵ ਲੱਗੀ ਰਹਿੰਦੀ ਹੈ। ਇਸ ਪ੍ਰਭਾਥਾਰੇ ਆਪ ਜੀ ਨੇ ਇਸ ਸ਼ਬਦ ਦੁਆਰਾ ਆਪਣੇ ਮਦ ਦੇ ਪਿਆਲੇ ਅਤੇ ਉਸ ਨੂੰ ਪੀ ਕੇ ਮਤਵਾਲੇ ਰਹਿਣ ਦਾ ਵਰਣਨ ਕੀਤਾ ਹੈ। ਆਸਾ ਮਹੱਲਾ ਪਹਿਲਾ, ਪੰਨਾ 360। ਗੁੜ ਕਰ ਗਿਆਨ ਧਿਆਨ ਕਰ ਧਾਵੇ, ਕਰ ਕਰਨੀ ਕਸ ਪਾਈਏ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਏ। ਬਾਬਾ ਮਨ ਮਤਵਾਰੋ ਨਾਮ ਰਸ ਪੀਵੇ, ਸਹਿਜ ਰੰਗ ਰਚ ਰਹਿਆ। ਅਹਨਿਸ ਬਨ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਰਹਾਉ। ਪੂਰਾ ਸੱਚ ਪਿਆਲਾ ਸਹਿਜੇ, ਤਿਸੇ ਪਿਆਏ ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਪਾਰੀ ਹੋਵੇ, ਕੀਆ ਮਦ ਛੂਟੇ ਭਾਉ ਤਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਵਾਨ ਪਿਆ। ਦਰ ਦਰਸ਼ਨ ਕਾ ਪ੍ਰੀਤਮ ਹੋਵੇ, ਮੁਕਤ ਬੈਕੁੰਠ ਕਰੇ ਕਿਆ। ਸਿਫਤ ਰਤਾ ਸਦ ਬੈਰਾਗੀ, ਜੂਏ ਜਨਮ ਨ ਹਾਰੇ। ਕਹੋ ਨਾਨਕ ਸੁਣ ਭਰਥਰੀ, ਜੋਗੀ ਖੀਵਾ ਅੰਮ੍ਰਿਤ ਧਾਰੇ। ਹੇ ਭਰਥਰੀ, ਗੁਰੂ ਜੀ ਨੇ ਕਿਹਾ, ਪਰਮਾਤਮਾ ਦੀ ਸਿਫਤ ਵਿੱਚ ਲੱਗਾ ਹੋਇਆ ਸਦਾ ਹੀ ਜੋਗੀ ਹੈ। ਉਹ ਆਪਣਾ ਜਨਮ ਨਿਸ਼ਫਲ ਨਹੀਂ ਗਵਾਉਂਦਾ। ਐਸਾ ਮਸਤ ਹੋਇਆ ਪੁਰਸ਼ ਆਪਣੇ ਆਤਮ ਸਰੂਪ ਦੇ ਦਰਸ਼ਨ ਰੂਪੀ ਅੰਮ੍ਰਿਤ ਨੂੰ ਧਾਰਨ ਕਰਦਾ ਹੈ। ਭਰਥਰੀ ਨੇ ਸੱਚੇ ਮਧ ਪਿਆਲੇ ਦਾ ਸਹਿਜ ਸਮਾਧੀ ਅਤੇ ਨਿਤ ਦਰਸ਼ਨ ਦਾ ਨਿਰਣਾ ਕਰਕੇ ਗੁਰੂ ਜੀ ਨੂੰ ਨਮਸਕਾਰ ਕਰ ਦਿੱਤੀ। ਫਿਰ ਭਰਥਰੀ ਦੇ ਸਾਥੀ ਦੂਸਰੇ ਜੋਗੀਆਂ ਨੇ ਕਿਹਾ ਕਿ ਗ੍ਰਸਤੀ ਨੂੰ ਤਿਆਗ ਕੇ ਯੋਗ ਸਾਧਨਾ ਦੁਆਰਾ ਹੀ ਪ੍ਰਭੂ ਦੀ ਪ੍ਰਾਪਤੀ ਹੋ ਸਕਦੀ ਹੈ। ਗੁਰੂ ਜੀ ਨੇ ਫਰਮਾਇਆ, ਹੇ ਜੋਗੀ, ਜੋ ਪੁਰਸ਼ ਆਪਣੀ ਨੇਕ ਕਮਾਈ ਕਰਕੇ ਆਪਣੀ ਗੁਜ਼ਾਰਨਾ ਕਰੇ ਅਤੇ ਉਸ ਵਿੱਚੋਂ ਲੋੜਵੰਦਾਂ ਨੂੰ ਵੀ ਯਥਾਸ਼ਕਤ ਦੇਵੇ, ਪ੍ਰੇਮਾ ਭਗਤੀ ਦੁਆਰਾ ਮਨ ਨੂੰ ਪਰਮਾਤਮਾ ਦੇ ਸਿਮਰਨ ਵਿੱਚ ਜੋੜੇ, ਉਸ ਨੂੰ ਗ੍ਰਸਤ ਵਿੱਚ ਹੀ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰਾਂ ਦੀ ਚਰਚਾ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ।
ਬਹਾਵਲਪੁਰ ਉੱਚ ਦੇ ਪੀਰ ਨਾਲ ਚਰਚਾ। ਕਜਲੀਪੁਰ ਤੋਂ ਚੱਲ ਕੇ ਗੁਰੂ ਜੀ ਸਮੁੰਦਰ ਦੀ ਪੱਛਮ ਘਾਟ ਦੇ ਨਾਲ ਨਾਲ ਮਾਲਾਬਾਰ, ਗੁਜਰਾਤ, ਬੰਬਈ ਆਦਿਕ ਇਲਾਕਿਆਂ ਵਿੱਚ ਸਤਨਾਮ ਦਾ ਚੱਕਰ ਚਲਾਉਂਦੇ ਹੋਏ ਸਿੰਧ ਵਿੱਚ ਉੱਚ ਦੇ ਪੀਰ ਪਾਸ ਬਹਾਵਲਪੁਰ ਆਏ। ਪੀਰ ਬਹਾਵਲਦੀਨ ਰਿੱਧੀਆਂ ਸਿੱਧੀਆਂ ਦੇ ਕਰਾਮਾਤਾਂ ਵਿੱਚ ਯਕੀਨ ਰੱਖਦਾ ਸੀ। ਗੁਰੂ ਜੀ ਨੇ ਕਿਹਾ, ਪੀਰ ਜੀ, ਇਹਨਾਂ ਕਰਾਮਾਤਾਂ ਨਾਲ ਲੋਕਾਂ ਨੂੰ ਭਰਮਾ ਕੇ ਮਾਇਆ ਇਕੱਠੀ ਕਰਨੀ ਅਤੇ ਆਪਣੀ ਪੂਜਾ ਮਾਨਤਾ ਕਰਾਉਣੀ ਯੋਗ ਨਹੀਂ ਹੈ। ਇਹ ਮਾਇਆ ਮੁਰਦਾ ਹੈ, ਮੁਰਦਾ ਖਾਣਾ ਨੀਚਾਂ ਦਾ ਕੰਮ ਹੈ। ਤੁਸੀਂ ਰੱਬ ਦੀ ਬੰਦਗੀ ਕਰਨ ਵਾਲੇ ਹੰਸ ਹੋ, ਪਰਮਾਤਮਾ ਦੇ ਨਾਮ ਮੋਤੀ ਨੂੰ ਖਾ ਕੇ ਤ੍ਰਿਪਤ ਰਹਿਣਾ ਚਾਹੀਦਾ ਹੈ। ਐਸੇ ਸੱਤ ਬਚਨ ਸੁਣ ਕੇ ਪੀਰ ਅਤੇ ਉਸਦੇ ਚੇਲੇ ਗੁਰੂ ਜੀ ਦੇ ਸ਼ਰਧਾਲੂ ਹੋ ਗਏ। ਇੱਥੋਂ ਚੱਲ ਕੇ ਗੁਰੂ ਜੀ ਬੀਬੀ ਨਾਨਕੀ ਜੀ ਨੂੰ ਸੁਲਤਾਨਪੁਰ ਮਿਲ ਕੇ ਕਰਤਾਰਪੁਰ ਆਪਣੇ ਪਰਿਵਾਰ ਪਾਸ ਪਹੁੰਚ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਸ ਸਾਖੀ ਵਿੱਚ ਕੁਝ ਬਾਣੀ ਦੀ ਤੁਕਾਂ ਸਨ ਜੋ ਕਿ ਬੋਲਣੀਆਂ ਜ਼ਰੂਰੀ ਸਨ। ਜੇ ਉਹਨਾਂ ਨੂੰ ਬੋਲਦੇ ਹੋਏ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫੀ ਬਖਸ਼ਣਾ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।